ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਸ਼ਾ ਦਾਨ ਕਰਨ ਸਰਬਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪਰ ਅਬ ਸਿਮਰੇ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰੇ ਨਾਨਕ ਨਾ ਦੂਰ ਨੇ ਹੱਬ ਰੰਗ ਮਾਣੇ ਜਿਸ ਸੰਗ ਤੇ ਸੌ ਲਈਏ ਨੇ ਸੋ ਸਹਾ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰੱਥ ਆਸ ਦੇ ਰਾਜ ਭਲੇ ਸੰਜੋਗ ਸੰਤ ਬਣੀਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੇ ਜਾਇਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸਬ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਨ ਇਸ਼ਾ ਦਾਨ ਕਰਨ ਸਰਬੱਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪ੍ਰਭ ਸਿਮਰ ਨਾਨਕ ਨਾ ਦੂਰਨੇ ਹਬ ਰੰਗ ਮਾਣੇ ਜਿਸ ਸੰਗ ਤੇ ਸੌ ਲਈਏ ਨੇ ਸੋ ਸਬ ਬੇਂਦਨਾ ਵਿਸਰਿਓ ਨਾਨਕ ਜਨ ਸੁंदर ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰੱਥ ਆਸ ਦੇ ਰਾਚ ਭਲੇ ਸੰਜੋਗ ਸੰਤ ਬਣੀਤਾ ਸਾਜਨ ਸੇਵਕ ਦੇਨ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਸ਼ਾ ਦਾਨ ਕਰਨ ਸਰਬਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪਰਬ ਸਿਮਰੇ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰੈ ਨਾਨਕ ਨਾ ਦੂਰ ਨੇ ਹਬ ਰੰਗ ਮਾਣੇ ਜੈਸ ਸੰਗਤੇ ਸੋ ਲਈਏ ਨੇ ਸੋ ਸਾਬ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਉ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰੇ ਮੰਦਰ ਰਤ ਅਸਦੇ ਰਾਜ ਭਲੇ ਸੰਜੋਗ ਸੰਤ ਬਣੀਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੇ ਜਾਇਬ ਜੋਗ ਸਾਦ ਸੰਗ ਹਰ ਗੁਣ ਰਮੇ ਬਿنس ਸਬਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਨ ਇਸ਼ਾਦਾਨ ਕਰਨ ਸਰਬੱਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪ੍ਰਭ ਸਿਮਰ ਨਾਨਕ ਨਾ ਹਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰ ਨਾਨਕ ਨਾ ਦੂਰਨੇ ਹਬ ਰੰਗ ਮਾਣੇ ਜਿਸ ਸੰਗ ਤੇ ਸੋ ਲਈਏ ਨੇ ਸੋ ਸਹਾ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ දින්නේ රස පෝග ගරමන්දර රථ අසදේ රච්ච පලේසචෝග සොන්තබනිිතා සාජන සෙවක ਦੇ ਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਛਾ ਦਾਨ ਕਰਨ ਸਰਬਤਰ ਆਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਬਰਾਬ ਸਿਮਰੈ ਨਾਨਕ ਨਾ ਦੂਰ ਨੇ ਹਬ ਰੰਗ ਮਾਣੇ ਜੈਸ ਸੰਗਤੇ ਸੌ ਲਈਏ ਨੇ ਸੋ ਸਬ ਬੇਨਨਾ ਵਿਸਰਿਓ ਨਾਨਕ ਜਾਨ ਸੁੰਦਰ ਰਚਿਉ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰਥ ਆਸ ਦੇ ਰਾਜ ਭਲੇ ਸੰਜੋਗ ਸੰਤ ਬਣੀਤਾ ਸਾਜਨ ਸੇਵਕ ਦੀਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੇ ਜਾਇਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨ ਸ਼੍ਰੀ ਵਾਹੇ ਗੁਰੂ ਸਾਹਿਬ ਜੀ ਮਨ ਇਸ਼ਾ ਦਾਨ ਕਰਨ ਸਰਬੱਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਹਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰੇ ਨਾਨਕ ਨਾ ਦੂਰਨੇ ਹਬ ਰੰਗ ਮਾਣੇ ਜੇ ਸਾਂਗਤੇ ਸੌ ਲਈਏ ਨੇ ਸੋ ਸਾਬ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ දින්නේ රස පෝග ගරමන්දර රථ අසදේ රජ්ජ පලේසචෝග සොන්තබනිිතා සාජන සෙවක ਦੇ ਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਸ਼ਾਦਾਨ ਕਰਨ ਸਰਬਤਰ ਆਸਾ ਪੂਰਨੇ ਅਖੰਡਨ ਕਲ ਕਲੇਸ਼ ਰਬ ਸਿਮਰੇ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਰਾਬਾ ਸਿਮਰੇ ਨਾਨਕ ਨਾ ਦੂਰ ਨੇ ਹੱਬ ਰੰਗ ਮਾਣੇ ਜਿਸ ਸੰਗਤਿ ਸੋ ਲਈਏ ਨੇ ਸੋ ਸਹਾ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਉ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰੱਥ ਆਸ ਦੇ राज्य भले योग संत बणिता साजन सेवक दीने प्राभ देवन जोग हार सिमरत तान मन हरया ਲੇ ਜਾਇਬ ਜੋਗ ਸਦ ਸੰਗ ਹਰ ਗੁਣ ਰਮੇ ਬਿਨ ਸਬ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਨ ਇਸ਼ਾਦਾਨ ਕਰਨ ਸਰਬੱਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਦੂਰਨੇ ਹਬ ਰੰਗ ਮਾਣੇ ਜਸ ਸੰਗਤੇ ਸੌ ਲੈਏ ਨੇ ਸੋ ਸਬ ਬੇਂਦਨਾ ਵਿਸਰਿਓ ਨਾਨਕ ਜਨ ਸੁnder ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ න්නේ රස போෝග ගරමන්දර රथ අසද රච පලසචග सන්ත बणතා සාජන සෙවක ਦੇ ਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਦ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਸ਼ਾ ਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਾਲ ਕਲੇਸ਼ ਰੱਬ ਸਿਮਰੇ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਖੰਡਨ ਕਲ ਕਲੇਸ਼ ਰਬ ਸਿਮਰੇ ਨਾਨਕ ਨਾ ਦੂਰ ਨੇ ਹਬ ਰੰਗ ਮਾਣੇ ਜੇ ਸਾਂਗਤੇ ਸੋ ਲਈਏ ਨੇ ਸੋ ਸਾਬ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਉ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰਤ ਅਸ ਦੇ ਰਾਜ ਭਲੇ ਸੰਜੋਗ ਸੰਤ ਬਣੀਤਾ ਸਾਜਨ ਸੇਵਕ ਦੇਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੇ ਜਾਇਬ ਜੋਗ ਸਾਦ ਸੰਗ ਹਰ ਗੁਣ ਰਮੇ ਬਿਨ ਸਬ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਨ ਇਸ਼ਾਦਾਨ ਕਰਨ ਸਰਬੱਤਰ ਅਸਾ ਪੂਰਨੇ ਅਖੰਡਨ ਕਲ ਕਲੇਸ਼ ਪ੍ਰਭ ਸਿਮਰ ਨਾਨਕ ਨਾ ਹਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪ੍ਰਭ ਸਿਮਰ ਨਾਨਕ ਨਾ ਦੂਰਨੇ ਹਾਬ ਰੰਗ ਮਾਣੇ ਜਿਸ ਸੰਗਤ ਸਿਉ ਲਈਏ ਨੇ ਸੋ ਸਾ ਬਿੰਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਉ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ දින්නේ රස පෝග ගරමන්දර රත්ථ අසදේ රච්ච පලේසචෝග සොන්තබනිිතා සාජන සෙවක ਦੇ ਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਧ ਸੰਗ ਹਰ ਗੁਣ ਰਮੇ ਵਿੰਸੇ ਸਭ ਰੋਗ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਮਨ ਇਛਾ ਦਾਨ ਕਰਨ ਸਰਬਤਰ ਆਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰੇ ਨਾਨਕ ਨਾ ਦੂਰ ਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪਰਬ ਸਿਮਰੈ ਨਾਨਕ ਨਾ ਦੂਰ ਨੇ ਹੱਬ ਰੰਗ ਮਾਣੇ ਜੇ ਸਾਂਗਤੇ ਸੋ ਲਈਏ ਨੇ ਸੋ ਸਹਾ ਬੇਂਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਓ ਦੇ ਪਾਉੜੀ ਜੋ ਪ੍ਰਾਨ ਤਨ ਤਨ ਦੀਆ ਦੇਨੇ ਰਸ ਭੋਗ ਗਰ ਮੰਦਰ ਰਥ ਆਸ ਦੇ राच भले संयोग संत बणिता साजन सेवक दीन प्राभ देवन जोग, हार सिमरत तान मन हर्या ਲੇ ਜਾਇਬ ਜੋਗ ਸਾਧ ਸੰਗ ਹਰ ਗੁਣ ਰਮੇ ਬਿਨ ਸੇ ਸਭ ਰੋਗ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਨ ਇਸ਼ਾਦਾਨ ਕਰਨ ਰਬਾਤਰ ਆਸਾ ਪੂਰਨੇ ਅਖੰਡਨ ਕਾਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਦੂਰਨੇ ਮਨ ਇਸ਼ਾਦਾਨ ਕਰਨ ਸਰਬਤਰ ਐਸਾ ਪੂਰਨੇ ਅਖੰਡਨ ਕਲ ਕਲੇਸ਼ ਪ੍ਰਭ ਸਿਮਰੇ ਨਾਨਕ ਨਾ ਦੂਰਨੇ ਹਬ ਰੰਗ ਮਾਣੇ ਜਿਸ ਸੰਗਤ ਸਿਉ ਲਈਏ ਨੇ ਸੋ ਸਾ ਬਿੰਦਨਾ ਵਿਸਰਿਓ ਨਾਨਕ ਜਨ ਸੁੰਦਰ ਰਚਿਉ ਦੇ ਪਾਉੜੀ ਜਿਉ ਪ੍ਰਾਨ ਤਨ ਤਨ ਦੀਆ दिने रास भोग गर मंदर रथ आस दे राज भले संजोग संत बनिता साजन सेवक ਦੇ ਨੇ ਪ੍ਰਭ ਦੇਵਨ ਜੋਗ ਹਰ ਸਿਮਰਤ ਤਨ ਮਨ ਹਰਿਆ ਲੈ ਜਾਏ ਬ ਜੋਗ ਸਾਧ ਸੰਗ ਹਰ ਗੁਣ ਰਮੇ ਬਿੰਸੇ